ਅਨੰਦਪੁਰ ਸਾਹਿਬ ਚੌਦਾਂ ਡੇਰੇ ਸਨ ਜਿਨ੍ਹਾਂ ਵਿੱਚ ਲੰਗਰ ਚੱਲਦੇ ਹੁੰਦੇ ਸਨ ਤੇ ਸਿੰਘਾਂ ਨੇ ਕਈ ਵਾਰ ਮਹਾਰਾਜ ਨੂੰ ਆਣ ਕੇ ਕਹਿਣਾ, ਸੱਚੇ ਪਾਤਸ਼ਾਹ ਜੀ, ਬੜੇ ਵਧੀਆ ਵਧੀਆ ਪਕਵਾਨ ਭੋਜਨ ਬਣਦੇ ਆ, ਬੜੇ ਸੋਹਣੇ ਲੰਗਰ ਚੱਲਦੇ ਆ ਆਪ ਜੀ ਦੇ ਦਰਬਾਰ ਤੇ, ਸਿੰਘਾਂ ਦੀ ਬੜੀ ਸੇਵਾ ਹੈ। ਮਹਾਰਾਜ ਕਹਿੰਦੇ ਕੋਈ ਨਹੀਂ, ਅਸੀਂ ਫਿਰ ਕਿਸੇ ਦਿਨ ਪਰਖ ਕਰਾਂਗੇ, ਦੱਸਿਆ ਨਾ ਕਿ ਕਿੱਦਣ ਕਰਾਂਗੇ। ਗੁਰੂ ਸਾਹਿਬ ਜੀ ਫਿਰ ਇੱਕ ਦਿਨ ਭੇਖ ਵਟਾ ਕੇ ਰਾਤ ਦੇ ਸਮੇਂ ਲੰਗਰ ਲੈਣ ਵਾਸਤੇ ਗਏ। ਇੱਕ ਡੇਰੇ ਵਿੱਚ ਸਿੰਘ ਕੋਲੋਂ ਲੰਗਰ ਮੰਗਿਆ ਤੇ ਉਹਨੇ ਜਵਾਬ ਦੇ ਦਿੱਤਾ, ਕਹਿੰਦਾ ਜੀ ਹੁਣ ਤੇ ਬੰਦ ਕਰਤਾ, ਕੱਲ੍ਹ ਨੂੰ ਮਿਲੇਗਾ। ਦੂਜੇ ਡੇਰੇ ਤੇ ਸਤਿਗੁਰਾਂ ਨੇ ਜਾ ਕੇ ਆਖਿਆ, ਭਾਈ ਬੜੀ ਭੁੱਖ ਲੱਗੀ ਆ, ਲੰਗਰ ਦੇ ਦਿਓ। ਕਹਿੰਦਾ ਜੀ ਹੁਣ ਤੇ ਨਹੀਂ ਮਿਲਣਾ, ਟਾਈਮ ਲੱਗਣਾ ਹੈ, ਬਾਅਦ ਵਿੱਚ ਮਿਲੇਗਾ। ਐਦਾਂ ਕਰਦਿਆਂ ਸਾਰੇ ਡੇਰੇ ਵਾਲਿਆਂ ਨੇ ਜਵਾਬ ਦੇ ਦਿੱਤੇ, ਪਰ ਇੱਕ ਡੇਰਾ ਸੀ ਭਾਈ ਨੰਦ ਲਾਲ ਜੀ ਦਾ। ਜਦੋਂ ਉਸ ਡੇਰੇ ਤੇ ਗਏ ਨਾ ਤੇ ਮਹਾਰਾਜ ਨੇ ਆਖਿਆ, ਸਿੱਖਾ ਬੜੀ ਭੁੱਖ ਲੱਗੀ ਹੈ ਤੇ ਲੰਗਰ ਹੀ ਛਕਾ ਦੇ। ਤੇ ਭਾਈ ਨੰਦ ਲਾਲ ਨੇ ਇਹ ਨਹੀਂ ਆਖਿਆ ਕਿ ਹੁਣ ਖਤਮ ਹੋ ਗਿਆ ਜਾਂ ਕੱਲ੍ਹ ਨੂੰ ਮਿਲੇਗਾ ਜਾਂ ਕਿੱਦਾਂ, ਇੱਦਾਂ ਦੀਆਂ ਗੱਲਾਂ ਨਹੀਂ ਕੀਤੀਆਂ। ਕਹਿੰਦੇ ਬਹਿ ਜਾਓ, ਬਿਠਾ ਲਿਆ। ਹਾਲਾਂਕਿ ਸਮਾਪਤ ਉਹਨਾਂ ਕੋਲ ਵੀ ਹੋ ਚੁੱਕਾ ਸੀ ਲੰਗਰ, ਪਰ ਕਹਿੰਦੇ ਬਹਿ ਜਾਓ। ਬਹਾ ਕੇ ਤੇ ਆਪ ਖੁਦ ਦੌੜੇ ਗਏ ਅੰਦਰ ਤੇ ਪਿਆਰਿਓ ਭਿੱਜੀ ਹੋਈ ਦਾਲ ਤੇ ਨਾਲ ਗੁੰਨਿਆ ਹੋਇਆ ਆਟਾ ਲੈ ਕੇ ਆਏ। ਕਹਿਣ ਲੱਗੇ ਜੀ ਅਜੇ ਤਾਂ ਆਹ ਕੁਝ ਹੈਗਾ, ਜੇ ਤੁਸੀਂ ਕਹੋ ਤੇ ਮੈਂ ਇਹਨੂੰ ਹੁਣੇ ਪਕਾ ਕੇ ਤੁਹਾਨੂੰ ਛਕਾ ਦਿੰਦਾ। ਮੋੜਿਆ ਨਹੀਂ। ਫਿਰ ਅਗਲੇ ਦਿਨ ਦੀਵਾਨ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਖਿਆ, ਭਾਈ ਸਾਨੂੰ ਸਿਰਫ ਤੇ ਸਿਰਫ ਭਾਈ ਨੰਦ ਲਾਲ ਦਾ ਲੰਗਰ ਪ੍ਰਵਾਨ ਹੋਇਆ, ਕੱਲ੍ਹ ਅਸਾਂ ਤੁਹਾਡੇ ਸਾਰੇ ਡੇਰਿਆਂ ਵਿੱਚ ਜਾ ਕੇ ਲੰਗਰ ਮੰਗਿਆ, ਕਿਸੇ ਨੇ ਨਹੀਂ ਛਕਾਇਆ। ਮਹਾਰਾਜ ਕਹਿੰਦੇ ਜਦੋਂ ਕੋਈ ਭੁੱਖਾ ਆਵੇ ਉਹਨੂੰ ਖਾਲੀ ਨਹੀਂ ਮੋੜਨਾ ਚਾਹੀਦਾ। ਇਹ ਨਹੀਂ ਕਿ ਚਲੋ ਤੁਹਾਡੇ ਕੋਲ ਸਮਾਪਤ ਹੋ ਗਿਆ ਮੰਨਿਆ, ਪਰ ਮਹਾਰਾਜ ਕਹਿੰਦੇ ਕਮ ਸੇ ਕਮ ਉਹਨੂੰ ਬਹਾਉਂਦੇ ਤਾਂ ਸਹੀ, ਉਹਨੂੰ ਇਹ ਤਾਂ ਕਹਿੰਦੇ ਬਸ ਬਹਿ ਜਾ, ਤਿਆਰ ਕਰਕੇ ਛਕਾ ਦਿੰਦੇ ਆ। ਮਹਾਰਾਜ ਕਹਿੰਦੇ ਇੱਦਾਂ ਨਾ ਕਰਿਆ ਕਰੋ, ਗੁਰੂ ਕਾ ਲੰਗਰ ਹੈ ਤੇ ਕੋਈ ਵੀ ਖਾਲੀ ਨਹੀਂ ਜਾਣਾ ਚਾਹੀਦਾ।